ਠੀਕ 9 ਵਜੇ ਇਕੱਠ ਸਰਪੰਚ ਦੇ ਘਰ ਦੇ ਅੱਗੇ ਰੱਖਿਆ ਗਿਆ ਹੈ, ਤਾਂ ਜੋ ਨਾਰੰਗਵਾਲ ਨੂੰ ਆਪਾਂ ਬਚਾ ਸਕੀਏ, ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ। ਮਨੀ ਸਰਪੰਚ ਦੇ ਘਰ ਦੇ ਅੱਗੇ ਪਹੁੰਚਣ ਦੀ ਕਿਰਪਾਲਤਾ ਕਰਿਓ, ਤੁਹਾਡੀ ਉਡੀਕ ਕਰੂੰਗਾ।
ਪੰਜਾਬ 'ਚ ਛੇਵਾਂ ਦਰਿਆ ਨਸ਼ਾ, ਜਿਸ ਨੂੰ ਰੋਕਣ ਦੇ ਲਈ ਬੇਹੱਦ ਮੁਹਿੰਮਾਂ ਚੱਲੀਆਂ, ਲੋਕਾਂ ਨੇ ਆਪਣੀਆਂ ਕਮੇਟੀਆਂ ਬਣਾਈਆਂ। ਹਰ ਇੱਕ ਮਾਂ, ਹਰ ਇੱਕ ਭੈਣ, ਹਰ ਇੱਕ ਧੀ ਤੇ ਹਰ ਇੱਕ ਘਰ ਵਾਲੀ ਹਰਦਮ ਰੋਂਦੀ, ਚੀਕਦੀ, ਚਿੱਲਾਉਂਦੀ ਨਜ਼ਰ ਆਈ ਕਿ ਨਸ਼ੇ ਕੌਣ ਕਰਵਾਉਂਦਾ ਹੈ, ਕੌਣ ਹੈ ਜੋ ਇਸ ਨੂੰ ਵੇਚਦਾ ਹੈ, ਕਿਹੜਾ ਜਿਹੜਾ ਪੰਜਾਬ ਦੇ ਵਿੱਚ ਇਹ ਸਭ ਕੁਝ ਲੈ ਕੇ ਆਉਂਦਾ ਹੈ। ਵਾਰ-ਵਾਰ ਸਰਕਾਰਾਂ ਨੂੰ ਦੁਹਾਈਆਂ ਪਾਈਆਂ ਗਈਆਂ ਕਿ ਸਰਕਾਰ ਕੁਝ ਤਾਂ ਕਰੇ। ਫਿਲਹਾਲ ਬੇਹੱਦ ਵਧੀਆ ਖਬਰ ਹੈ ਕਿ ਸਰਕਾਰ ਹੁਣ ਕੁਝ ਕਰਨ ਲੱਗੀ ਹੈ। ਸਰਕਾਰ ਨੇ ਪਹਿਲਾਂ ਬਹੁਤ ਸਾਰੀਆਂ ਟੀਮਾਂ ਗਠਿਤ ਕੀਤੀਆਂ, ਪਰ ਕਿਵੇਂ ਨਾ ਕਿਵੇਂ ਉਹ ਕਾਰਵਾਈਆਂ ਨਹੀਂ ਹੋ ਪਾਈਆਂ ਜਿਸ ਪੱਧਰ ਦੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਸੀ। ਪਰ ਹੁਣ ਪਿਛਲੇ ਕਈ ਦਿਨਾਂ ਤੋਂ ਵੇਖ ਰਹੇ ਹਾਂ ਕਿ ਪ੍ਰਸ਼ਾਸਨ ਆਪਣੀ ਮੁਸਤੈਦੀ ਦਿਖਾ ਰਿਹਾ ਹੈ। ਪ੍ਰਸ਼ਾਸਨ ਲਗਾਤਾਰ ਨਸ਼ਾ ਸਮਗਲਰਾਂ ਨੂੰ ਫੜਦਾ ਹੋਇਆ ਨਜ਼ਰ ਆ ਰਿਹਾ। ਹੋਰ ਤਾਂ ਹੋਰ, ਜੇ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਦੋ ਖਬਰਾਂ ਅਜਿਹੀਆਂ ਆ ਰਹੀਆਂ ਨੇ। ਪਹਿਲੀ ਖਬਰ ਗੁਰਦਾਸਪੁਰ ਦੇ ਤਲਵੰਡੀ ਤੋਂ ਸਾਹਮਣੇ ਆਈ, ਜਿੱਥੇ ਕਿ ਨਸ਼ਾ ਤਸਕਰ ਸੋਨੂ ਦਾ ਘਰ ਢਾਇਆ ਗਿਆ, ਢਹਿ ਢੇਰੀ ਕਰ ਦਿੱਤਾ ਗਿਆ। 3 ਸਾਲ ਤੋਂ ਸੋਨੂ ਨਸ਼ੇ ਦੀ ਇਸ ਦੁਨੀਆ ਦਾ ਵਪਾਰੀ ਬਣ ਚੁੱਕਿਆ ਸੀ, 6 FIR ਉਸ ਤੇ ਦਰਜ ਸੀ। ਤੇ ਦੂਜਾ ਮਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਲੁਧਿਆਣੇ ਦੇ ਵਿੱਚ ਵੀ ਇੱਕ ਹੋਰ ਨਸ਼ਾ ਤਸਕਰ ਦੇ ਘਰ ਵੱਡੀ ਕਾਰਵਾਈ ਕੀਤੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਦਾ ਉਹ ਘਰ ਜਿੱਥੇ ਜਿਹੜਾ ਸੋਨੂ ਦਾ ਹੈ, ਜਿੱਥੇ ਉਹ ਰਹਿੰਦਾ ਸੀ ਤੇ ਨਸ਼ੇ ਦੀ ਦੁਨੀਆ ਦੇ ਵਿੱਚ ਜਾ ਕੇ ਲੋਕਾਂ ਨੂੰ ਨਸ਼ਾ ਵੇਚ-ਵੇਚ ਕੇ ਕਿਵੇਂ ਆਪਣੇ ਮਹਿਲ ਉਸਾਰ ਰਹੇ ਨੇ, ਉਹ ਹੁਣ ਪੰਜਾਬ ਸਰਕਾਰ ਦੇ ਨਜ਼ਰੀ ਪੈ ਗਏ ਨੇ। ਹੁਣ ਉਹਨਾਂ ਘਰਾਂ ਤੇ ਬੁਲਡੋਜ਼ਰ ਚੱਲ ਰਿਹਾ ਹੈ। ਤੇ ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਲੁਧਿਆਣੇ ਦਾ ਵੀ ਘਰ ਹੈ ਜੋ ਨਸ਼ਾ ਤਸਕਰ ਦਾ ਘਰ ਹੈ, ਜਿਸ ਤੇ ਬੁਲਡੋਜ਼ਰ ਚੱਲ ਰਿਹਾ ਹੈ। ਤਾਂ ਹੁਣ ਸਰਕਾਰ ਨਸ਼ਾ ਤਸਕਰਾਂ ਦੇ ਨਕੇਲ ਕਸਣ ਦੇ ਨਾਲ ਨਾਲ ਬੁਲਡੋਜ਼ਰ ਚਲਾਉਂਦੀ ਵੀ ਉਹਨਾਂ ਦੇ ਘਰਾਂ ਤੇ ਨਜ਼ਰ ਆ ਰਹੀ ਹੈ। ਉੱਥੇ ਹੀ ਅਹਿਮ ਮਸਲਾ ਜੇ ਗੱਲ ਕੀਤੀ ਜਾਵੇ ਲੁਧਿਆਣਾ ਦੇ ਨਾਰੰਗਵਾਲ ਪਿੰਡ ਦਾ ਸਾਹਮਣੇ ਆਇਆ। ਨਾਰੰਗਵਾਲ ਲੁਧਿਆਣਾ ਦੇ ਨਾਲ ਲੱਗਦਾ ਇੱਕ ਪਿੰਡ ਹੈ, ਉੱਥੋਂ ਦਾ ਸਰਪੰਚ ਹੈ ਮਨਜਿੰਦਰ ਸਿੰਘ ਗਰੇਵਾਲ, ਜਿਸ ਨੇ ਇਸ ਪਿੰਡ ਦੀਆਂ ਵੋਟਾਂ ਲਈਆਂ, ਜਿਸ ਨੇ ਜਿੱਤ ਹਾਸਲ ਕੀਤੀ ਹੈ, ਪਿੰਡ ਦੇ ਵਿੱਚ ਕੰਮ ਕਰਵਾ ਰਿਹਾ ਹੈ। ਪਰ ਉੱਥੇ ਹੀ ਜਦੋਂ ਗੱਲ ਆ ਜਾਂਦੀ ਹੈ ਨਸ਼ੇ ਦੀ, ਤਾਂ ਨਸ਼ਾ ਤਸਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਨਸ਼ਾ ਜੋ ਲੈਣ ਜਾਂਦੇ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਨਸ਼ਾ ਵੰਡ ਰਹੇ ਨੇ, ਵੇਚ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਤਾਂ ਅੱਗੋਂ ਧਮਕੀਆਂ ਹੀ ਦੇਣ ਲੱਗ ਪਏ।
ਇਸ ਮਸਲੇ ਨੂੰ ਲੈ ਕੇ ਗੱਲਬਾਤ ਜਿਹੜੀ ਸਾਹਮਣੇ ਆਈ ਹੈ, ਜਦੋਂ ਸਰਪੰਚ ਨੂੰ ਧਮਕੀਆਂ ਮਿਲਣ ਲੱਗੀਆਂ, ਸਰਪੰਚ ਗੁਰੂ ਘਰ ਵਿਖੇ ਪਹੁੰਚਿਆ। ਗੁਰੂ ਘਰ ਵਿਖੇ ਉਸਨੇ ਇੱਕ ਅਨਾਉਂਸਮੈਂਟ ਕੀਤੀ। ਅਨਾਉਂਸਮੈਂਟ ਦੇ ਵਿੱਚ ਉਸਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਸੁਣ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਤੁਹਾਡਾ ਆਪਣਾ ਸਰਪੰਚ ਮਨਜਿੰਦਰ ਸਿੰਘ ਮਨੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ ਜੋ ਨਸ਼ੇ ਚੱਲ ਰਹੇ ਹਨ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਡਾਇਰੈਕਟ ਸਾਨੂੰ ਪੰਚਾਇਤ ਨੂੰ ਚੈਲੰਜ ਕੀਤਾ। ਮੈਂ ਆਪਣੀਆਂ ਮਾਈਆਂ ਨੂੰ, ਭੈਣਾਂ ਨੂੰ, ਚਾਚਿਆਂ ਨੂੰ, ਤਾਇਆਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦਾ ਕਿ ਅੱਜ ਤੁਹਾਡੇ ਸਾਥ ਦੀ ਲੋੜ ਹੈ, ਤਾਂ ਜੋ ਅਸੀਂ ਇਹ ਨਸ਼ੇ ਬੰਦ ਕਰ ਸਕੀਏ। ਇਹਨਾਂ ਦੇ ਸਬੰਧ ਵਿੱਚ ਠੀਕ 9 ਵਜੇ ਇਕੱਠ ਸਰਪੰਚ ਦੇ ਘਰ ਦੇ ਅੱਗੇ ਰੱਖਿਆ ਗਿਆ ਹੈ। ਸਾਰਿਆਂ ਨੂੰ ਬੇਨਤੀ ਕਰਦਾ ਕਿ ਉਸ ਇਕੱਠ ਦੇ ਵਿੱਚ ਪਹੁੰਚਿਓ, ਤਾਂ ਜੋ ਨਾਰੰਗਵਾਲ ਨੂੰ ਆਪਾਂ ਬਚਾ ਸਕੀਏ, ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਸਾਰੇ 9 ਵਜੇ, ਠੀਕ 9 ਵਜੇ ਮਨੀ ਸਰਪੰਚ ਦੇ ਘਰ ਦੇ ਅੱਗੇ ਪਹੁੰਚਣ ਦੀ ਕਿਰਪਾਲਤਾ ਕਰਿਓ, ਤੁਹਾਡੀ ਉਡੀਕ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ, ਅਨਾਉਂਸਮੈਂਟ ਸੁਣਨ ਤੋਂ ਬਾਅਦ ਸਾਰੇ ਪਿੰਡ ਵਾਸੀ ਇਕੱਠੇ ਹੋ ਗਏ। ਸਾਰੇ ਪਿੰਡ ਵਾਸੀਆਂ ਨੇ ਇੱਕ ਮਤਾ ਪਾਇਆ ਤਾਂ ਕਿਹਾ ਕਿ ਅਸੀਂ ਆਪਣੇ ਸਰਪੰਚ ਦੇ ਨਾਲ ਆ। ਤੁਹਾਨੂੰ ਦੱਸ ਦਈਏ ਕਿ ਪਿੰਡ ਦਾ ਹੀ ਇੱਕ ਪਰਿਵਾਰ ਹੈ ਜੋ ਲੰਮੇ ਸਮੇਂ ਤੋਂ ਨਸ਼ਾ ਵੇਚਦਾ ਹੋਇਆ ਨਜ਼ਰ ਆ ਰਿਹਾ ਹੈ। ਸਾਰੇ ਲੋਕ ਜਾਣਦੇ ਨੇ, ਪਰ ਕੋਈ ਵੀ ਆਵਾਜ਼ ਨਹੀਂ ਚੁੱਕਦਾ ਕਿਉਂਕਿ ਉਹਨਾਂ ਦਾ ਖੌਫ ਬਹੁਤ ਹੈ। ਸਰਪੰਚ ਨੇ ਕੋਸ਼ਿਸ਼ ਕੀਤੀ ਹੈ ਕਿ ਨਸ਼ੇ ਨੂੰ ਠੱਲ ਪਾਈ ਜਾਵੇ, ਉਸ ਪਰਿਵਾਰ ਨੂੰ ਸਮਝਾਇਆ ਜਾਵੇ, ਪਰ ਪਰਿਵਾਰ ਨਹੀਂ ਟਲਿਆ। ਉਸਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਜਿਸ ਦੇ ਚਲਦਿਆਂ ਹੁਣ ਸਰਪੰਚ ਵੱਲੋਂ ਅਗਲਾ ਕਦਮ ਹੈ ਉਹ ਪੁੱਟਿਆ ਗਿਆ, ਕਿਉਂਕਿ ਸਰਪੰਚ ਹੈ, ਸਰਪੰਚ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ ਇਸ ਦਲਦਲ ਤੋਂ ਬਚਾਵਾਂ। ਇਸ ਲਈ ਉਸਨੇ ਸੰਘਰਸ਼ ਵਿੱਢਿਆ। ਫਿਲਹਾਲ ਪੂਰਾ ਪਿੰਡ ਸਰਪੰਚ ਦੇ ਨਾਲ ਹੈ। ਪਰ ਨਾਲ ਇੱਕ ਖਬਰ ਤੁਹਾਨੂੰ ਹੋਰ ਦੱਸ ਦਈਏ ਕਿ ਜਿਵੇਂ ਕਿ ਸਰਪੰਚ ਦੇ ਨਾਲ ਗੱਲ ਕਰਦੇ ਕਰਦੇ ਉਸਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਹੜਾ ਵੀ ਕੋਈ ਇਸ ਨਸ਼ੇ ਦੇ ਵਿੱਚ ਪਏ ਹੋਏ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਜਾਂ ਫਿਰ ਨਸ਼ਾ ਤਸਕਰਾਂ ਦੇ ਨਾਲ ਸਿੱਧੀ ਟੱਕਰ ਲੈਂਦਾ ਹੈ, ਤਾਂ ਉਹ ਨਸ਼ਾ ਤਸਕਰ ਉਸ ਨੂੰ ਮਾਰ ਮੁਕਾਉਂਦੇ ਨੇ, ਉਸ ਨੂੰ ਮਾਰ ਦਿੱਤਾ ਜਾਂਦਾ, ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ। ਤਾਂ ਸਰਕਾਰਾਂ ਨੂੰ ਬੇਨਤੀ ਹੈ ਕਿ ਇਹੋ ਜਿਹਾ ਵਧੀਆ ਕੰਮ ਕਰਨ ਵਾਲੇ, ਜੋ ਕਿ ਤੁਸੀਂ ਮੁਹਿੰਮ ਚਲਾਈ ਹੈ ਨਸ਼ਿਆਂ ਦੇ ਖਿਲਾਫ, ਤਸਕਰਾਂ ਦੇ ਘਰ ਜਾ ਕੇ ਤੁਸੀਂ ਉੱਥੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੇ ਹੋ, ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ, ਉੱਥੇ ਹੀ ਜਿਹੜੇ ਲੋਕ ਆਪ ਮੁਹਾਰੇ, ਭਾਵੇਂ ਪਿੰਡ ਦੇ ਸਰਪੰਚ ਨੇ, ਭਾਵੇਂ ਕੁਝ ਕਮੇਟੀਆਂ ਬਣੀਆਂ ਨੇ, ਭਾਵੇਂ ਆਮ ਲੋਕ ਨੇ, ਜਿਹੜੇ ਵੀ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਪਾ ਰਹੇ ਨੇ, ਤਾਂ ਉਹਨਾਂ ਨੂੰ ਪ੍ਰੋਟੈਕਸ਼ਨ ਕਿਸ ਹਿਸਾਬ ਦੇ ਨਾਲ ਦਿੱਤੀ ਜਾ ਸਕਦੀ ਹੈ, ਕਿਵੇਂ ਉਹਨਾਂ ਦਾ ਮਸਲਾ ਪਹਿਲ ਦੇ ਆਧਾਰ ਤੇ ਨਿਪਟਾਇਆ ਜਾ ਸਕਦਾ ਹੈ, ਕਿਵੇਂ ਉਸ ਦੇ ਹੱਲ ਕੀਤੇ ਜਾ ਸਕਦੇ ਨੇ, ਇਹ ਸਭ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਾਣ ਕੇ ਇਹ ਖੁਸ਼ੀ ਹੋਈ ਹੈ ਜਦੋਂ ਸਰਪੰਚ ਨੇ ਦੱਸਿਆ ਕਿ ਪੁਲਿਸ ਹੈ ਜਿਹੜੀ ਉਹਨਾਂ ਦੇ ਨਾਲ ਆ। ਬੇਸ਼ੱਕ ਉਹ ਮੌਕੇ ਦੇ ਜੋ ਅਧਿਕਾਰੀ ਪਹੁੰਚੇ ਉਹਨਾਂ ਦੀ ਸ਼ਿਕਾਇਤ ਕਰਦੇ ਹੋਏ ਵੀ ਨਜ਼ਰ ਆਏ ਨੇ ਕਿ ਮੌਕੇ ਤੇ ਪਹੁੰਚੇ ਹੋਏ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਉਹਨਾਂ ਦੀ ਨਹੀਂ ਸੁਣੀ, ਉਹ ਨਸ਼ਾ ਤਸਕਰਾਂ ਦੇ ਨਾਲ ਹੀ ਬੋਲਦੇ ਹੋਏ ਨਜ਼ਰ ਆਏ। ਪਰ ਗੱਲਾਂ ਬਾਤਾਂ ਦੇ ਦੌਰਾਨ, ਜਾਂਚ ਦੇ ਦੌਰਾਨ ਹੁਣ ਕੀ ਕੁਝ ਸਾਹਮਣੇ ਆਉਂਦਾ ਹੈ, ਕਿ ਪ੍ਰਸ਼ਾਸਨ ਉਹਨਾਂ ਨਸ਼ਾ ਤਸਕਰਾਂ ਤੇ ਉਸ ਹਿਸਾਬ ਦੀ ਕਾਰਵਾਈ ਕਰੇਗਾ, ਕੀ ਉਹਨਾਂ ਦੀ ਲਗਾਮ ਖਿੱਚੀ ਜਾਵੇਗੀ, ਕੀ ਜੋ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਵਿੱਢੀ ਹੈ, ਲੋਕ ਉਹਨਾਂ ਦਾ ਜੋ ਸਾਥ ਦੇ ਰਹੇ ਨੇ, ਸਰਕਾਰ ਵੀ ਆਮ ਲੋਕਾਂ ਦਾ ਸਾਥ ਦੇਗੀ, ਉਹਨਾਂ ਨੂੰ ਪ੍ਰੋਟੈਕਟ ਕਰੇਗੀ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਸਰਕਾਰ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਗੁਰਦਾਸਪੁਰ ਤੇ ਲੁਧਿਆਣਾ ਦੇ ਵਿੱਚ ਕਾਰਵਾਈ ਹੋਈ ਹੈ, ਬੁਲਡੋਜ਼ਰ ਨਸ਼ਾ ਤਸਕਰਾਂ ਦੇ ਘਰ ਤੇ ਚੱਲੇ ਨੇ, ਛੋਟੀਆਂ ਮੱਛੀਆਂ ਦੇ ਨਾਲ ਨਾਲ ਵੱਡੇ ਮਗਰਮੱਛਾਂ ਨੂੰ ਵੀ ਹੱਥ ਪਾਇਆ ਜਾ ਰਿਹਾ ਹੈ। ਮਨਜਿੰਦਰ ਜੀ, ਸਤਿ ਸ਼੍ਰੀ ਅਕਾਲ। ਮੈਂ ਨਵਦੀਪ ਗੱਲ ਕਰ ਰਹੀ ਹਾਂ on air channel ਤੋਂ। ਤੁਹਾਡੀ ਵੀਡੀਓ ਸਾਡੇ ਕੋਲ ਪਹੁੰਚੀ ਹੈ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੀ, ਤਾਂ ਤੁਸੀਂ ਗੁਰੂ ਘਰ ਦੇ ਵਿੱਚੋਂ ਅਨਾਉਂਸਮੈਂਟ ਕੀਤੀ ਹੈ ਕਿ ਨਸ਼ਾ ਤਸਕਰ ਤੁਹਾਨੂੰ ਧਮਕੀਆਂ ਦੇ ਰਹੇ ਨੇ, ਪਿੰਡ ਦੇ ਤੁਸੀਂ ਸਰਪੰਚ ਹੋ, ਤੁਹਾਨੂੰ ਧਮਕੀਆਂ ਮਿਲ ਰਹੀਆਂ ਨੇ, ਮਸਲਾ ਕੀ ਹੈ ਪੂਰਾ?
ਬਿਲਕੁਲ ਮੈਮ, ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲਾ ਇਹ ਹੈ ਜੀ, ਸਾਡੀ ਜਿਹੜੀ ਨਵੀਂ ਚੁਣੀ ਪੰਚਾਇਤ ਆ, ਉਹਦੇ ਵਿੱਚ ਸਾਡੀ ਟੀਮ ਪਿਛਲੇ 2-3 ਮਹੀਨੇ ਤੋਂ ਇਹੀ ਕੰਮ ਕਰ ਰਹੀ ਆ ਨਸ਼ਿਆਂ ਖਿਲਾਫ।
ਜੀ।
ਜਿਹੜੇ ਸਾਡੇ ਪਿੰਡ ਨਸ਼ਾ ਤਸਕਰ ਨਸ਼ਾ ਵੇਚਦੇ ਆ ਜਾਂ ਕੋਈ ਬਾਹਰੋਂ ਸਾਡੇ ਪਿੰਡ ਨਸ਼ਾ ਲੈਣ ਆਉਂਦੇ ਆ, ਅਸੀਂ ਉਹਨਾਂ ਨੂੰ ਰੋਕਦੇ ਆ, ਉਹਨਾਂ ਬਾਰੇ ਪੁੱਛਦੇ ਆ ਵੀ ਤੁਸੀਂ ਸਾਡੇ ਪਿੰਡ ਦੇ ਵਿੱਚ ਕੀ ਕਰਨ ਆਏ ਹੋ, ਉਹਨਾਂ ਨੂੰ ਕਹਿੰਦੇ ਆ ਵੀ ਅੱਗੇ ਤੋਂ ਸਾਡੇ ਪਿੰਡ ਨਾ ਆਇਓ।
ਜੀ। ਜੀ।
ਇਸ ਕਰਕੇ ਜਿਹੜੇ ਨਸ਼ਾ ਲੈਣ ਵਾਲੇ ਆ ਤੇ ਨਸ਼ਾ ਵੇਚਣ ਵਾਲੇ ਆ, ਉਹ ਮੇਰੇ ਤੇ ਲੱਗਦੇ ਆ, ਥੋੜਾ ਜਿਹਾ ਖਿਝ ਰੱਖਦੇ ਆ ਉਹ।
ਜੀ,
ਇਸ ਕਰਕੇ ਉਹਨਾਂ ਨੇ ਕੱਲ ਮੈਨੂੰ ਜਦੋਂ ਗੱਲ ਹੋਈ, ਕੱਲ ਵੀ ਇਸੇ ਤਰ੍ਹਾਂ ਇੱਕ ਨਸ਼ਾ ਲੈਣ ਉਹਨਾਂ ਦੇ ਘਰੇ ਆਇਆ ਹੋਇਆ ਸੀ, ਅਸੀਂ ਉਹਨੂੰ ਮੌਕੇ ਤੇ ਕਾਬੂ ਕੀਤਾ।
ਜੀ। ਹਾਂ।
ਕਾਬੂ ਕਰਕੇ ਅਸੀਂ ਉਸ ਨੂੰ ਪੁੱਛਿਆ, ਬਾਈ ਜੀ ਤੁਸੀਂ ਇੱਥੇ ਕਰਨ ਕੀ ਆਏ ਹੋ?
ਜੀ।
ਉਹਨਾਂ ਨੂੰ ਵਾਰਨ ਕੀਤਾ ਸਾਡੇ ਸਾਰੀ ਟੀਮ ਨੇ, ਅੱਗੇ ਤੋਂ ਉਹਨਾਂ ਨੂੰ ਪਿੰਡ ਵਿੱਚ ਨਾ ਆਉਣ ਤੋਂ ਮਨਾ ਕੀਤਾ।
ਹਾਂ। ਹੂੰ।
ਉਸ ਤੋਂ ਬਾਅਦ ਜਿਹੜਾ ਇਹ ਨਸ਼ਾ ਤਸਕਰ ਆ ਕਾਕਾ, ਜਿਹਦੇ ਤੇ ਅੱਗੇ ਵੀ ਪਰਚੇ ਆ ਦਰਜ ਨੇ, ਇਹਨਾਂ ਦਾ ਇੱਕ ਬ੍ਰਦਰ ਲੀਲੂ, ਉਹ ਤੇ ਕਤਲ ਕੇਸ ਦਰਜ ਆ, ਇਹਨਾਂ ਦਾ ਇੱਕ ਭਤੀਜਾ ਵਾ ਜਿਹੜਾ ਹਜੇ ਪਰਸੋਂ ਹੀ ਸਾਡੇ ਪਿੰਡ ਪੈਟਰੋਲ ਪੰਪ ਤੇ ਲੁੱਟ ਖੋਹ ਹੋਈ ਆ ਨਾਰੰਗਵਾਲ ਦੇ, ਤੇ ਉਹਦੇ ਵਿੱਚ ਉਹ ਅਰੈਸਟ ਹੋਇਆ ਵਾ।
ਜੀ। ਹੂੰ। ਹੂੰ।
ਇਹਨਾਂ ਦੀ ਵਾਈਫ ਆ ਜਿਹੜੀ ਕੁਲਵੀਰ ਕੌਰ, ਲਾਸਟ ਮੰਥ ਉਹਦੇ ਤੇ ਪਰਚਾ ਹੋਇਆ ਚਿੱਟੇ ਦਾ।
ਹੂੰ। ਜੀ।
ਹਾਂਜੀ, ਇਹ ਨਸ਼ਾ ਤਸਕਰ ਦਾ ਪਰਿਵਾਰ ਆ ਪੂਰਾ। ਉਹਨਾਂ ਨੇ ਮੈਨੂੰ ਡਾਇਰੈਕਟ ਫੋਨ ਕਰਕੇ ਧਮਕੀ ਦਿੱਤੀ ਵੀ ਅਗਰ ਤੁਸੀਂ ਸਰਪੰਚੀ ਕਰਨੀ ਆ ਤੂੰ ਕਰ ਲੈ 5 ਸਾਲ, ਨਹੀਂ ਤੈਨੂੰ ਅਸੀਂ ਚੁਕਾ ਦਿੰਨੇ ਆ।
ਹਾਂ। ਹਾਂ।
ਉਸ ਤੋਂ ਬਾਅਦ ਫਿਰ ਅਸੀਂ ਸਰਗਰਮ ਹੋਏ। ਮੈਂ ਗੁਰੂ ਘਰ ਜਾ ਕੇ ਅਨਾਉਂਸਮੈਂਟ ਕੀਤੀ, ਆਪਣੇ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਵੀ ਅੱਜ ਜੇਕਰ ਮੈਂ ਖੜਾ ਵਾਂ ਤਾਂ ਮੈਨੂੰ ਵੀ ਤੁਹਾਡੇ ਸਾਥ ਦੀ ਲੋੜ ਹੈ।
ਜੀ।
ਔਰ ਮੇਰੇ ਪਿੰਡ ਨੇ ਵੀ ਸਾਥ ਦਿੱਤਾ।
ਬਿਲਕੁਲ।
ਉਸ ਤੋਂ ਬਾਅਦ ਸਾਰਾ ਪਿੰਡ ਸਾਡਾ ਸੱਥ ਦੇ ਵਿੱਚ ਇਕੱਠਾ ਹੋਇਆ ਤੇ ਸਾਰਿਆਂ ਨੇ ਇੱਕ ਮਤਾ ਪਾਇਆ, ਮਤੇ ਦੇ ਉੱਤੇ ਸਾਰਿਆਂ ਨੇ ਸਾਈਨ ਕੀਤੇ ਤੇ ਅਸੀਂ ਉਹ ਕੰਪਲੇਂਟ ਰਜਿਸਟਰ ਕਰਾਉਣ ਦੇ SHO ਸਾਹਿਬ ਨੂੰ ਵੀ ਦੇਣ ਜਾ ਰਹੇ ਹਾਂ, DSP ਸਾਹਿਬ ਨੂੰ ਵੀ ਦੇਣ ਜਾ ਰਹੇ ਹਾਂ ਉਹ ਕੰਪਲੇਂਟ ਅਸੀਂ।
ਹਾਂ। ਜੀ। ਜੀ ਬਿਲਕੁਲ। ਮਤਲਬ ਕਿ ਹੁਣ ਤੁਸੀਂ ਜਿਹੜਾ ਇਹ ਮਸਲਾ ਪੂਰਾ ਉਹ ਹਾਲੇ ਤੱਕ ਤੁਸੀਂ ਪੁਲਿਸ ਕੋਲੇ ਨਹੀਂ ਲੈ ਕੇ ਗਏ?
ਪੁਲਿਸ ਕੋਲੇ ਰਾਤ ਸਾਡੀ ਗੱਲ ਹੋਈ ਸੀ, ਰਾਤ ਕਾਰਵਾਈ ਹੋਈ ਆ, ਰਾਤ 112 ਤੇ ਅਸੀਂ ਕੰਪਲੇਂਟ ਕੀਤੀ ਸੀ।
ਜੀ।
ਉਸ ਤੋਂ ਬਾਅਦ ਪੁਲਿਸ ਸਰਗਰਮ ਹੋਈ।
ਜੀ
ਪੁਲਿਸ ਨੇ ਸਰਗਰਮ ਹੋ ਕੇ ਰਾਤ ਸਾਡੇ ਕੋਲ ਉਹ ਬੰਦੇ ਨੂੰ, ਕਾਕੇ ਨੂੰ ਤਾਂ ਪੁਲਿਸ ਲੈ ਗਈ ਚੱਕ ਕੇ ਰਾਤ ਹੀ 9:30 10 ਵਜੇ ਦੇ ਕਰੀਬ।
ਜੀ ਜੀ। ਹਾਂ ਹਾਂ। ਜੀ।
ਹਾਂਜੀ, ਬਟ ਅਸੀਂ ਇੱਕ ਪੁਲਿਸ ਮੁਲਾਜ਼ਮ ਆ ਸੁਖਜੀਤ ਸਿੰਘ, ਉਹਨਾਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕਰਨੀ ਹੈ। ਉਹਨਾਂ ਦੇ ਖਿਲਾਫ ਵੀ ਅਸੀਂ ਕੰਪਲੇਂਟ ਦੇ ਰਹੇ ਹਾਂ, ਕਿਉਂਕਿ ਉਹ ਜਦੋਂ ਔਨ ਡਿਊਟੀ ਆਏ ਸੀ ਉਹਨਾਂ ਦੀ ਡਰਿੰਕ ਕੀਤੀ ਹੋਈ ਸੀ।
ਹਾਂ ਜੀ।
ਹਾਂਜੀ, ਉਹ ਡਰਿੰਕ ਕੀਤੀ ਸੀ। ਉਹਨਾਂ ਨੇ ਉਹ ਨਸ਼ਾ ਤਸਕਰਾਂ ਦੀ ਹਮਾਇਤ ਕਰਦੇ ਹੋਏ ਸਾਡੇ ਪਿੰਡ ਦੇ ਲੋਕਾਂ ਨਾਲ ਬਦਸਲੂਕੀ ਕੀਤੀ,
ਹਾਂ। ਹੂੰ ਜੀ।
ਜਿਸ ਤੋਂ ਬਾਅਦ ਮੈਂ ਦੁਬਾਰਾ ਅੱਗੇ ਕਾਲ ਕੀਤੀ ਡੀਐਸਪੀ ਸਾਹਿਬ ਨੂੰ।
ਹੂੰ।
ਡੀਐਸਪੀ ਸਾਹਿਬ ਨੇ ਸਾਡੀ ਪੂਰੀ ਹੈਲਪ ਕੀਤੀ, 5-5 ਮਿੰਟ ਬਾਅਦ ਮੇਰੇ ਤੋਂ ਅਪਡੇਟ ਲਿਆ ਤੇ ਉਹਨਾਂ ਨੇ ਫਿਰ ਐਸਐਚਓ ਸਾਹਿਬ ਦੀ ਡਿਊਟੀ ਲਾਈ।
ਜੀ
ਐਸਐਚਓ ਸਾਹਿਬ ਖੁਦ ਆਏ ਸਾਡੇ ਪਿੰਡ। ਉਸ ਤੋਂ ਬਾਅਦ ਉਹ ਨਸ਼ਾ ਤਸਕਰਾਂ ਨੂੰ ਲੈ ਕੇ ਗਏ ਉੱਥੋਂ ਚੱਕ ਕੇ, ਜਿਨ੍ਹਾਂ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ।
ਜੀ ਜੀ।
ਕਿਉਂਕਿ ਤੁਸੀਂ ਜ਼ਿਆਦਾ ਜਾਣਦੇ ਹੋ ਜੀ, ਇੱਕ ਸਰਪੰਚ ਮੇਰੇ ਤੋਂ ਵੀ ਉਹ 2 ਸਾਲ ਛੋਟੀ ਉਮਰ ਦਾ ਸੀ, ਨਵਾਂ ਚੁਣਿਆ ਸਰਪੰਚ ਸੀ, ਉਹਨੇ ਵੀ ਨਸ਼ੇ ਵਾਲਿਆਂ ਖਿਲਾਫ ਲੜਾਈ ਵਿੱਢੀ ਸੀ ਤੇ ਉਸ ਦੇ ਘਰੇ ਵੜ ਕੇ ਚਿੱਟਾ ਦੇ ਤਸਕਰਾਂ ਨੇ 50 ਜਾਣਿਆਂ ਨੇ ਉਸ ਦਾ ਮਰਡਰ ਕਰਤਾ।
ਬਿਲਕੁਲ ਬਿਲਕੁਲ।
ਇਹ ਲਾਸਟ 2 ਮੰਥ ਪਹਿਲਾਂ ਹੀ ਗੱਲ ਆ ਜੀ।
ਬਿਲਕੁਲ ਜੀ।
ਉਸੇ ਮੰਗ ਨੂੰ ਰੱਖਦੇ ਹੋਏ ਅਸੀਂ ਅੱਗੇ ਹੁਣ ਸ਼ਿਕਾਇਤ ਦਰਜ ਕਰ ਰਹੇ ਹਾਂ। ਇਨ ਫਿਊਚਰ, ਇਨ ਭਵਿੱਖ ਦੇ ਵਿੱਚ ਅਗਰ ਮੇਰੇ ਤੇ ਕੁਝ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਇਹ ਪਰਿਵਾਰ ਹੋਏਗਾ।
ਹੂੰ।